ਫੰਡਾਂ ਦੀ ਘਾਟ ਨਾਲ ਜੂਝ ਰਹੀ PRTC, ਦੋ ਸੌ ਤੋਂ ਵੱਧ ਬੱਸਾਂ ਦੇ ਬੰਦ ਹੋਣ ਦੀ ਨੌਬਤ ਆਈ। PTC News ਕੋਲ ਐਕਸਕਲੂਸਿਵ ਦਸਤਾਵੇਜ਼। ਜੀ ਹਾਂ, ਇਹ ਗੱਲ ਕਿਸੇ ਤੋਂ ਲੁਕੀ ਨਹੀਂ ਕਿ ਸੂਬੇ ਸਰਕਾਰ ਵੱਲੋਂ ਵੰਡੀਆਂ ਗਈਆਂ ਫ੍ਰੀ ਵਾਲੀਆਂ ਰਿਉੜੀਆਂ ਕਾਰਨ ਟਰਾਂਸਪੋਰਟ ਵਿਭਾਗ ਕੰਗਾਲ ਹੁੰਦਾ ਜਾ ਰਿਹਾ ਹੈ। PRTC ਫੰਡਾਂ ਦੀ ਘਾਟ ਨਾਲ ਜੂਝ ਰਿਹਾ ਹੈ ਅਤੇ ਹੁਣ ਨੌਬਤ ਇਹ ਆ ਗਈ ਹੈ ਕਿ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਤੱਕ ਦੇ ਪੈਸੇ ਨਹੀਂ ਅਤੇ ਦੋ ਸੌ ਤੋਂ ਵੱਧ ਬੱਸਾਂ ਦੇ ਬੰਦ ਹੋਣ ਤੱਕ ਦੀ ਨੌਬਤ ਆ ਗਈ ਹੈ। ਜੀ ਹਾਂ, PRTC ਵੱਲੋਂ ਟਰਾਂਸਪੋਰਟ ਵਿਭਾਗ ਦੇ ਵਧੀਕ ਸਕੱਤਰ ਨੂੰ ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੀ PTC News ਕੋਲ ਐਕਸਕਲੂਸਿਵ ਕਾਪੀ ਹੈ, ਜਿਸ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਜੇਕਰ ਜਲਦ ਕੁਝ ਨਾ ਕੀਤਾ ਗਿਆ ਤਾਂ ਹਾਲਾਤ ਬਦਤਰ ਹੋ ਜਾਣਗੇ। ਜੀ ਹਾਂ, ਇਸ ਵਿੱਚ PRTC ਨੇ ਬਕਾਇਦਾ ਆਪਣੇ ਬਕਾਇਆ ਰਹਿੰਦੇ ਪੈਸਿਆਂ ਦੀ ਦੇਣਦਾਰੀ ਦਾ ਜ਼ਿਕਰ ਕੀਤਾ ਹੈ। ਸਭ ਤੋਂ ਪਹਿਲਾਂ ਗੱਲ ਬਕਾਏ ਦੀ ਕਰ ਲੈਂਦੇ ਹਾਂ। ਇਸ ਪੱਤਰ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਦਸਵੀਂ ਤੱਕ ਦੇ ਡੀਪੀਆਈ ਸਕੂਲਾਂ ਦਾ ਬਕਾਇਆ ਅੱਸੀ ਦਸ਼ਮਲਵ ਅੱਠ ਅੱਠ ਕਰੋੜ, ਡੀਪੀਆਈ ਕਾਲਜਾਂ ਦਾ ਉੱਨੀ ਕਰੋੜ ਚੌਂਤੀ ਲੱਖ, ਟੈਕਨੀਕਲ ਐਜੂਕੇਸ਼ਨ ਦਾ ਬਾਰਾਂ ਕਰੋੜ ਤਿਰਾਸੀ ਲੱਖ, ਦਿਵਿਆਂਗ ਤੇ ਨੇਤਰਹੀਣਾਂ ਦਾ ਕਿਰਾਇਆ ਸੋਲਾਂ ਕਰੋੜ ਬਾਰਾਂ ਲੱਖ, ਹੋਰ ਬਕਾਇਆ ਛੱਬੀ ਕਰੋੜ ਅਠੱਤੀ ਲੱਖ, ਮਹਿਲਾਵਾਂ ਦੇ ਮੁਫਤ ਸਫ਼ਰ ਦਾ ਬਕਾਇਆ ਪੰਜ ਸੌ ਕਰੋੜ, ਯਾਨੀ ਕੁੱਲ ਛੇ ਸੌ ਪਚਵੰਜਾ ਕਰੋੜ ਪਚਵੰਜਾ ਲੱਖ ਰੁਪਏ ਬਾਕੀ ਖੜਾ ਹੈ, ਜੋ ਸਰਕਾਰ ਨੇ PRTC ਨੂੰ ਦੇਣਾ ਹੈ। ਉੱਥੇ ਹੀ ਦੂਜੇ ਪਾਸੇ ਜੇਕਰ PRTC ਦੀਆਂ ਦੇਣਦਾਰੀਆਂ ਦੀ ਗੱਲ ਕਰੀਏ ਤਾਂ ਟਰਾਂਸਪੋਰਟ ਮਹਿਕਮੇ ਨੂੰ ਐਸਆਰਟੀ ਦੇਣਦਾਰੀ ਅਠਵੰਜਾ ਕਰੋੜ, ਕਿਲੋਮੀਟਰ ਸਕੀਮ ਦੇ ਤਹਿਤ ਦੇਣਦਾਰੀ ਅਠਾਰਾਂ ਕਰੋੜ ਵੀਹ ਲੱਖ, ਤਨਖਾਹਾਂ ਤੇ ਪੈਨਸ਼ਨਾਂ ਛਪੰਜਾ ਕਰੋੜ, ਗ੍ਰੈਚੁਇਟੀ ਅੱਠ ਕਰੋੜ, ਛੁੱਟੀਆਂ ਦਾ ਬਕਾਇਆ ਚਾਰ ਕਰੋੜ, ਇਨਕਮ ਟੈਕਸ ਪੰਜਾਹ ਕਰੋੜ, ਹੋਰ ਬਕਾਇਆ ਵੀਹ ਕਰੋੜ, ਯਾਨੀ ਕੁੱਲ ਦੇਣਦਾਰੀਆਂ ਦੋ ਸੌ ਚੌਦਾਂ ਕਰੋੜ ਤੇ ਵੀਹ ਲੱਖ ਰੁਪਏ। ਅਤੇ ਜੇਕਰ ਬਕਾਇਆ ਅਤੇ ਦੇਣਦਾਰੀਆਂ ਜੋੜ ਦਿੱਤੀਆਂ ਜਾਣ ਤਾਂ ਕੁੱਲ ਰਕਮ ਬਣਦੀ ਹੈ ਲਗਭਗ ਅੱਠ ਸੌ ਸੱਤਰ ਕਰੋੜ ਰੁਪਏ। ਪਚੱਤਰ ਕਰੋੜ ਦੇ ਕਰੀਬ ਤਾਂ ਮੁਲਾਜ਼ਮਾਂ ਦੀਆਂ ਤਨਖਾਹਾਂ, ਪੈਨਸ਼ਨਾਂ ਤੇ ਹੋਰ ਭੱਤਿਆਂ ਦਾ ਹੀ ਰੁਕਿਆ ਹੋਇਆ ਹੈ। ਇਸੇ ਲਈ PRTC ਨੇ ਇਹ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ ਕੁਝ ਕਰੋ ਜਨਾਬ, ਕਿਉਂਕਿ ਜੇਕਰ ਕਿਲੋਮੀਟਰ ਸਕੀਮ ਦੇ ਤਹਿਤ ਬਣਦੀਆਂ ਦੇਣਦਾਰੀਆਂ ਨਾ ਦਿੱਤੀਆਂ ਤਾਂ ਦੋ ਸੌ ਤਰਤਾਲੀ ਬੱਸਾਂ ਬੰਦ ਹੋ ਸਕਦੀਆਂ ਨੇ, ਜਿਸ ਦੇ ਨਾਲ ਨਾ ਸਿਰਫ ਵਿਭਾਗ ਨੂੰ ਘਾਟਾ ਹੋਏਗਾ ਬਲਕਿ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਅਗਰ ਮਹਿਲਾ ਫ੍ਰੀ ਬੱਸ ਸਰਵਿਸ ਦੀ ਗੱਲ ਕਰੀਏ ਤਾਂ ਪੰਜ ਸੌ ਕਰੋੜ ਰੁਪਏ ਫ੍ਰੀ ਮਹਿਲਾ ਬੱਸ ਸਰਵਿਸ ਦਾ ਜੋ ਸਬਸਿਡੀ ਦਾ ਪੈਸਾ ਉਹ ਪੈਂਡਿੰਗ ਹੈ, ਜਿਹਦੇ ਨਾਲ ਕਿ ਦੋ ਸੌ ਤਰਤਾਲੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਹੋਣ ਦੀਆਂ ਕਗਾਰ ਦੇ ਉੱਤੇ ਆ। ਸੋਲਾਂ ਅਗਸਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਇਹਨਾਂ ਬੱਸਾਂ ਦਾ ਜਿਹੜਾ ਪੈਸਾ ਉਹ ਜਾਰੀ ਨਹੀਂ ਕੀਤਾ ਗਿਆ, ਜਿਹਦੇ ਨਾਲ ਜਿਹੜੇ ਟਰਾਂਸਪੋਰਟਰ ਹੈਗੇ ਆ ਉਹਨਾਂ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਪੈਸਾ ਅਗਰ ਜਾਰੀ ਨਾ ਕੀਤਾ ਗਿਆ ਤਾਂ ਦੋ ਸੌ ਤਰਤਾਲੀ ਬੱਸਾਂ ਰੋਕ ਦਿੱਤੀਆਂ ਜਾਣਗੀਆਂ, ਯਾਨੀ ਕਿ ਪੰਜਾਬ ਦੇ ਵਿੱਚ ਜਿਹੜੇ ਯਾਤਰੀ ਆਉਂਦੇ ਜਾਂਦੇ ਨੇ, ਬੱਸਾਂ ਤੇ ਸਫ਼ਰ ਕਰਦੇ ਨੇ ਲੋਕ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਪਚੱਤਰ ਕਰੋੜ ਰੁਪਏ ਤਨਖਾਹਾਂ ਕਰਮਚਾਰੀਆਂ ਦੀਆਂ ਜਾਂ ਫਿਰ ਪੈਨਸ਼ਨਾਂ ਜੋ ਪੈਨਸ਼ਨਰਾਂ ਦੀਆਂ ਹੈਗੀਆਂ, ਉਹਨਾਂ ਦਾ ਬਕਾਇਆ ਹਾਲੇ ਤੱਕ ਪੈਂਡਿੰਗ ਹੈ। ਤਨਖਾਹਾਂ ਦੇਣ ਨੂੰ ਟਰਾਂਸਪੋਰਟ ਵਿਭਾਗ ਕੋਲੇ ਪੈਸਾ ਨਹੀਂ ਹੈਗਾ, ਜਿਹਦੇ ਨਾਲ ਅਨਰੈਸਟ ਫੈਲ ਸਕਦਾ, ਇਹ ਦਸਤਾਵੇਜ਼ਾਂ ਦੇ ਵਿੱਚ ਕਿਹਾ ਗਿਆ। ਹੁਣ ਇਹਦਾ ਹੱਲ ਪੰਜਾਬ ਸਰਕਾਰ ਕੀ ਕਰਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ, ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਹੈ ਕਿ ਪੰਜਾਬ ਦੀ ਵਿੱਤੀ ਸੰਕਟ ਦੀ ਜਿਹੜੀ ਛਾਇਆ ਹੈਗੀ ਆ, ਇਸ ਪੱਤਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰਮੀਤ, PTC News, ਚੰਡੀਗੜ੍ਹ।